ਐਂ ਚੈੱਕ ਕਰਨਾ ਕਿ ਘੰਟੇ ਦਾ ਕਿੰਨਾ ਤੇਲ ਖਾਂਦਾ ਆਹ ਰੂਟਾਵੀਟਰ ਵਾ।
ਤੇ ਚੱਲਦੇ ਨੂੰ ਅੱਧਾ ਘੰਟਾ ਹੋ ਗਿਆ ਜੀ।
ਲੋ ਬਾਈ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਵਾਂ ਦਿਨ ਤੇ ਨਵੇਂ ਵਲੌਗ ਦੀ ਸਟਾਰਟਿੰਗ। ਅੱਜ ਆਪਾਂ ਆਪਾਂ ਅੱਜ ਆਪਣੇ ਮਹਿੰਦਰਾ ਪੰਜ ਸੌ ਪਚਾਸੀ ਪਰ ਐਂ ਚੈੱਕ ਕਰਨਾ ਕਿ ਘੰਟੇ ਦਾ ਕਿੰਨਾ ਤੇਲ ਖਾਂਦਾ ਆਹ ਰੂਟਾਵੀਟਰ ਵਾ। ਟੈਂਕੀ ਕਰ ਲੈਣੀ ਆਪਾਂ ਫੁੱਲ। ਟੈਂਕੀ ਦੇ ਇੱਕ ਚਾਬੀ ਕਿੱਥੇ ਹੈ ਇਹਦੀ?
ਚਾਬੀ ਪਿੱਛੇ ਹੈ।
ਦੇਖੀ ਮੇਰੀ ਕਿੰਨਾ ਕੁ ਤੇਲ ਹੈ। ਮੈਂ ਖੋਲੀ ਢੱਕਣ, ਫੁੱਲ ਕਰਦੀ ਐਨ। ਫਿਰ ਆਪਾਂ ਦੇਖੂਗੇ, ਘੰਟਾ ਚਲਾਉਂਗੇ, ਫਿਰ ਉਹਦੇ ਬਾਅਦ ਫੇਰ ਤੇਲ ਪਾਉਂਗੇ ਆਪਾਂ। ਤੇਲ ਪਾਇਆ ਏ, ਹੁਣ ਦੇਖਦੇ ਹਾਂ ਆਪਾਂ ਟੈਂਕੀ ਮੈਂ ਕਿੰਨਾ ਕੁ ਹੈਗਾ, ਪਰ ਫੁੱਲ ਕਰ ਦੇ ਤੂੰ ਐਨ ਗਲ ਤੱਕ। ਲੋ ਬਾਈ ਮਿੱਤਰੋ, ਆਪਾਂ ਟੈਂਕੀ ਕਰ ਲਈ ਫੁੱਲ ਜਮਾ ਐਨ। ਹੁਣ ਆਪਾਂ ਪਾਉਂਗੇ ਰੂਟਾਵੇਟਰ। ਟਾਂਕੀ ਲਾ ਦੇ, ਗੇਟ ਖੋਲ, ਮੈਂ ਟਰੈਕਟਰ ਲੈ ਕੇ ਆਉਣਾ ਬਾੜੇ ਮਾ। ਲੋ ਬਾਈ, ਹੁਣ ਆਪਾਂ ਮਹਿੰਦਰ ਆਪਾਂ ਕੱਢ ਲਿਆ, ਹੁਣ ਆਪਾਂ ਚੱਲੇ ਆ ਰੂਟਾਵੇਟਰ ਪਾਉਣ ਆਪਣੇ। ਸੋਈ ਐਨ ਫੁੱਲ ਹੋ ਗਈ ਕਹਿੰਦੇ ਮੇਰੇ ਵੀਰੇ, ਐ ਸਿਰੇ ਲੱਗ ਗਈ ਸਿਰੇ।
ਜੀ। ਲਓ ਵੀ ਮਿੱਤਰੋ, ਤੇ ਆਪਾਂ ਪਾਉਣ ਲੱਗੇ ਹਾਂ ਹੁਣ ਰੂਟਾਵੀਟਰ, ਤੇ ਫਿਰ ਰੂਟਾਵੀਟਰ ਪਾ ਕੇ ਤੁਹਾਨੂੰ ਖੇਤ ਵਿੱਚ ਜਾ ਕੇ ਦਿਖਾਉਂਦੇ ਹਾਂ।
ਲੋ ਬਾਈ ਮਿੱਤਰੋ, ਆਪਾਂ ਪਾ ਲਿਆ ਰੂਟਾਵੇਟਰ, ਹੁਣ ਆਪਾਂ ਚੱਲਦੇ ਹਾਂ ਖੇਤ। ਆਪਾਂ ਇੱਕ ਘੰਟਾ ਚਲਾਉਣਾ ਏ, ਫਿਰ ਤੇਲ ਪਾਉਂਗੇ, ਫਿਰ ਦੇਖਦੇ ਹਾਂ ਕਿੰਨਾ ਤੇਲ ਖਾਇਆ ਏ, ਕਿਆ ਐਵਰੇਜ ਨਿਕਲਦੀ ਹੈ, ਫਿਰ ਦਿਖਾਉਂਦੇ ਤੁਹਾਨੂੰ ਉੱਥੇ ਜਾ ਕੇ। ਆਪਾਂ ਇਹ ਖੇਤ 'ਚ ਮਾਰਨਾ ਰੂਟਾਵੇਟਰ, ਨਾਲੇ ਚੈੱਕ ਕਰਦੇ ਹਾਂ ਕਿੰਨਾ ਤੇਲ ਖਾਊਗਾ ਘੰਟੇ। ਤੇਲ ਦਿਖਾ ਦੇ ਇੱਕ ਵਾਰੀ ਟੈਂਕੀ ਖੋਲ ਕੇ। ਆ ਤੇਲ ਦੇਖੋ ਤੁਸੀਂ, ਜਮਾ ਫੁੱਲ ਹੈ, ਦੇਖੋ ਮਾੜਾ ਮੋਟਾ ਤਾਂ ਹੋ ਜਾਂਦਾ। ਬਾਕੀ ਐ ਟੈਂਕੀ ਫੁੱਲ ਹੈ। ਸੱਤ ਫੁੱਟ ਸ਼ਕਤੀਮਾਨ ਦਾ ਰੂਟਾਵੇਟਰ ਆਪਣੇ ਕੋਲ। ਇਹ ਇੱਕ ਕਿੱਲੇ 'ਚ ਮਾਰਨਾ ਆਪਾਂ। ਆਪਾਂ ਚਲਾਉਣਾ ਇੱਕ ਘੰਟਾ ਹੀ ਹੈ, ਕਿਉਂਕਿ ਤੁਹਾਨੂੰ ਦਿਖਾਣਾ ਵੀ ਇੱਕ ਘੰਟੇ 'ਚ ਪੰਜ ਸੌ ਪਚਾਸੀ ਵੀ ਡੀ ਆਈ ਵੀ ਕਿੰਨਾ ਤੇਲ ਖਾਂਦਾ। ਸੱਤ ਫੁੱਟੇ ਰੂਟਾਵੇਟਰ ਵਾ, ਐਨ ਥੱਲੇ ਦੋਨੇ ਲੀਵਰ ਛੱਡ ਕੇ ਚਲਾ ਦੇ ਬਾਈ।
ਅੱਜ ਆਪਾਂ ਐਵਰੇਜ ਕੱਢਣੀ ਹੈ ਮਹਿੰਦਰੇ ਪੰਜ ਸੌ ਪਚਾਸੀ ਦੀ, ਦੇਖਦੇ ਆ ਕਿੰਨਾ ਖਾਂਦਾ। ਲਗਭਗ ਲੱਗਦੀ ਹੈ ਛੇ ਜਾਂ ਲੀਟਰ ਸੱਤ ਲੀਟਰ ਖਾ ਲੂਗਾ, ਕਿਉਂਕਿ ਜ਼ੋਰ ਵੀ ਲੱਗਦਾ ਨਾ। ਪਰ ਗਿੱਲ ਬਹੁਤ ਆ ਹਲੇ ਵੀ ਖੇਤਾਂ ਮਾ ਮੀਂਹ ਕਰਕੇ, ਦੇਖੋ ਐਨ ਪੂਰੀ ਗਿੱਲ ਨਿਕਲ ਰਹੀ ਹੈ। ਆ ਨੱਕੇ ਦੇ ਲਾ ਲਾਗ ਵੀ ਲਾ ਦੇ ਬਾਈ, ਖੁੰਝਾ ਕੋਈ ਨਹੀਂ ਛੱਡਣਾ, ਖੁੰਝਾ ਕੋਈ ਨਹੀਂ ਛੱਡਣਾ, ਖੁੰਝਾ ਨਹੀਂ ਦੇਖ ਲੈ, ਖੁੰਝਾ ਨਹੀਂ ਮੁੰਡਾ ਛੱਡਦਾ ਇੱਕ ਵੀ। ਕਹਿੰਦਾ ਟਾਈਮ ਹੋ ਗਿਆ। ਉਹ ਬਾਈ, ਉਹ ਬਾਈ ਆਪਾਂ ਟਾਈਮ ਤਾਂ ਲਾਇਆ ਨਹੀਂ ਯਾਰ, ਟਾਈਮ ਦੇਖ ਕਿੰਨਾ ਹੋ ਗਿਆ। ਆਪਾਂ ਟਾਈਮ ਤਾਂ ਦੱਸਣਾ ਹੀ ਭੁੱਲ ਗਏ ਤੁਹਾਨੂੰ।
ਚਾਰ ਛੱਤੀ ਹੋ ਗਏ।
ਚਾਰ ਵੱਜ ਗਏ ਛੱਤੀ ਮਿੰਟ ਬਾ ਲਾਇਆ ਆਪਾਂ ਨੇ। ਆਪਾਂ ਹੁਣ ਪੰਜ ਵੱਜ ਗਏ ਛੱਤੀ ਮਿੰਟ ਬਾ ਬੰਦ ਕਰਕੇ ਕਰੋ ਤੇਲ ਪਾਉਂਗੇ ਵੀ। ਉੱਪਰ ਤਾਂ ਗਰਦ ਬਹੁਤ ਹੈ, ਥੱਲੇ ਹੀ ਆ ਜਾਂਦੇ, ਉੱਪਰ ਗਰਦ ਬਹੁਤ ਹੈ। ਆ ਦੇਖੋ ਤੁਸੀਂ, ਚਾਰ ਵੱਜ ਗਏ ਛੱਤੀ ਮਿੰਟ ਹੋ ਗਏ, ਪੰਜ ਵੱਜ ਗਏ ਛੱਤੀ ਮਿੰਟ ਆਪਾਂ ਕਰੂੰ ਰੋਕੂਗੇ ਇਹਨੂੰ, ਫਿਰ ਆਪਾਂ ਤੇਲ ਪਾਉਂਗੇ। ਜ਼ੋਰ ਲੱਗਦਾ ਬਹੁਤ। ਲੋ ਬਾਈ ਮਿੱਤਰੋ, ਚੱਲ ਰਿਹਾ ਆਪਣਾ ਰੂਟਾਵੀਟਰ। ਕੇਕ ਲਾ ਗੇੜਾ ਮਾਰ ਕੇ ਫਿਰ ਆਪਾਂ ਫਾਂਟਾ ਪਾ ਲਈ ਦੀਆਂ, ਫਿਰ ਮੋੜ ਪਾ, ਫਿਰ ਲਿਫਟ ਚੱਕਣੀ ਪੈਂਦੀ ਸੀ, ਫਿਰ ਹੁਣ ਫਾਂਟਾ ਪਾ ਲਈ ਆਪਾਂ ਨੇ। ਮਰਦਾ ਮਰਦਾ ਥੋੜਾ ਥੋੜਾ।
ਹਾਂਜੀ ਲੋ ਵੀ ਮਿੱਤਰੋ, ਆਪਣਾ ਮਹਿੰਦਰਾ ਚੱਲ ਰਿਹਾ ਜੀ ਰੂਟਾਵਿਟਰ ਤੇ, ਤੇ ਚੱਲਦੇ ਨੂੰ ਅੱਧਾ ਘੰਟਾ ਹੋ ਗਿਆ ਜੀ। ਤੇ ਆ ਦੇਖ ਸਕਦੇ ਹੋ ਤੁਸੀਂ, ਅਰੇ ਇੰਨਾ ਕੁ ਵਾਹਿਆ ਆਪਾਂ, ਅੱਧਾ ਘੰਟਾ ਹੋ ਗਿਆ ਚੱਲਦੇ ਨੂੰ।
ਲੋ ਬਾਈ ਮਿੱਤਰੋ, ਖੇਤ ਆਪਣਾ ਬਹਿ ਗਿਆ, ਦੋ ਗੇੜੇ ਰਹਿ ਗਏ ਬਾਈ, ਇੱਕ ਗੜਾ ਲੱਗ ਰਿਹਾ ਜਿਹੜਾ ਬਸ ਛੱਤੀ ਹੋ ਗਏ। ਰੋਕ ਲੈ, ਰੋਕ ਲੈ ਬਾਈ, ਰੋਕ ਲੈ, ਪੂਰਾ ਟਾਈਮ ਹੋ ਗਿਆ, ਰੋਕ ਲੈ, ਰੋਕ ਲੈ। ਹੁਣ ਤੇਲ ਲਿਆ, ਤੇਲ ਪਾ ਕੇ ਦੇਖਦੇ ਆ। ਚੱਕ ਲਿਆ ਤੇਲ, ਹੁਣ ਤੇਲ ਪਾ ਕੇ ਦੇਖੂਗੇ। ਦੋ ਗੇੜੇ ਰਹਿ ਗਏ ਤੇ ਬਾਈ ਬਸ। ਟਾਈਮ ਦੇਖ ਲਓ ਤੁਸੀਂ, ਪੰਜ ਛੱਤੀ ਹੋ ਗਏ ਬਾਈ। ਚਾਰ ਛੱਤੀ ਪਾ ਲਾਇਆ ਤਾਂ ਪੰਜ ਛੱਤੀ ਪਾ ਆਪਾਂ ਰੋਕੇ ਆ ਬਾਈ। ਘੰਟਾ ਦੇਖਦੇ ਆ ਹੁਣ ਵੀ ਘੰਟੇ ਮਾ ਕਿੰਨਾ ਲੀਟਰ ਤੇਲ ਖਾ ਗਿਆ ਮਹਿੰਦਰਾ ਪੰਜ ਸੌ ਪਚਾਸੀ ਡੀ I। ਤੇਲ ਵੀ ਮੈਂ ਲਿਆਇਆ, ਬਾਕੀ ਉਹ ਲੈ ਕੇ ਆਇਆ ਮਿਣਨੇ ਵਾਲਾ। ਵੈਸੇ ਆਪਾਂ ਇਹ ਕੈਨ ਮਾ ਅੱਠ ਲੀਟਰ ਪਾਇਆ ਦਾ ਤੇਲ ਮਿਣ ਕੇ। ਹੁਣ ਦੇਖਦੇ ਆ ਵੀ ਕਿੰਨਾ ਪੈਂਦਾ, ਦੋ ਪੈਂਦਾ, ਤਿੰਨ ਪੈਂਦਾ, ਚਾਰ ਪੈਂਦਾ, ਚੱਲ ਜਿੰਨਾ ਹੀ ਪਏ। ਆਪਾਂ ਹੁਣ ਤੁਹਾਨੂੰ ਲਾਈਵ ਦਿਖਾ ਦੇਣਾ। ਮੈਂ ਨਾਪਾ ਵੀ ਲੈ ਕੇ ਆਇਆ ਬਾਈ। ਆ ਨਾ, ਟਰੈਕਟਰ ਬੰਦ ਕਰ, ਟਰੈਕਟਰ ਬੰਦ ਕਰ ਦੇ ਬਾਈ।
ਉਹਨੂੰ ਬਾਈ ਟਰੈਕਟਰ ਬੰਦ ਕਰ।
ਨਾਪਾ ਦਿਖਾ ਦੇ ਯਾਰ। ਮੈਂ ਨਾਪਾ ਵੀ ਲਿਆਇਆ, ਮਹਾ ਲੋਕਾਂ ਨੂੰ ਐ ਨਾ ਲੱਗੇ ਵੀ ਕਿਤੇ ਜਾਲੀ ਕੰਮ ਕਰ ਰਹੇ ਆ। ਲ- ਦੇਖਿਆ ਲੀਟ ਲਿਖਿਆ ਵਾ, ਆ ਦੇਖੋ, ਪੰਜ ਸੌ ਐਮ ਐਲ, ਹਜ਼ਾਰ ਐਮ ਐਲ, ਪੰਦਰਾਂ ਸੌ ਆ, ਦੋ ਹਜ਼ਾਰ।
ਹਜ਼ਾਰ ਐਮ ਐਲ,
ਉਰੇ ਦੋ ਲੀਟਰ ਤੱਕ ਹੁੰਦੀ ਹੈ ਬਾਈ ਆਹ। ਆ ਦੇਖੋ ਤੁਸੀਂ, ਲੈ ਦਿਖਾ ਦੇ ਬਾਈ। ਮੈਂ ਭਰਦਾ ਪੂਰੀ ਆਹ ਦੋ ਲੀਟਰ ਵਾਲੀ, ਦੇਖਦੇ ਕਿੰਨਾ ਕੁ ਪੈਂਦਾ ਐ।
ਬਾਈ ਥੋੜਾ ਹੀ ਪਊਗਾ ਤੇਲ।
ਲਾਈਵ ਦਿਖਾਣਾ ਆਪਾਂ ਨੇ ਯਾਰ।
ਬਾਈ ਤੇਲ ਤਾਂ ਥੋੜਾ ਹੀ ਪਊਗਾ, ਉੱਪਰ ਹੀ ਆ ਹਲੇ।
ਚੱਲ ਦੇਖਦੇ ਹਾਂ ਕਿੰਨਾ ਕੁ ਪੈਂਦਾ। ਫੜ ਤੂੰ ਖੜਾ।
ਕੁੱਪੀ ਲਾ ਰੱਖਾਂ?
ਨਹੀਂ ਨਹੀਂ, ਬੀਪੀ ਨਹੀਂ।
ਦੇਖ ਕੇ ਪਾ ਦੇ ਬਾਈ, ਪਾ ਦੇ। ਹੋਰ ਹੋਰ ਪਾ ਬਸ।
ਦਿਖਾ ਦੇ, ਦੋ ਲੀਟਰ ਦਿਖਾ ਦੇ ਬਾਈ।
ਆ ਦੇਖੋ ਬਾਈ, ਦੋ ਲੀਟਰ ਹੋ ਗਿਆ।
ਪਾ ਦੋ ਲੀਟਰ, ਦੋ ਲੀਟਰ ਪਾਇਆ ਹੁਣ ਆਪਾਂ ਨੇ। ਡੋਲ ਨਾ ਯਾਰ, ਦੇਖ ਡੋਲ ਕਾਤੇ ਰਹੇ ਆ।
ਮਾੜਾ ਮੋਟਾ ਡੁੱਲਦਾ।
ਮਾੜਾ ਮੋਟਾ ਕਿਵੇਂ ਡੁੱਲ ਜੂਗਾ ਯਾਰ? ਦੋ ਲੀਟਰ ਪੈ ਗਿਆ ਬਾਈ, ਦੋ ਲੀਟਰ ਫੇਰ ਪਾਨੇ ਹੁਣ ਆਪਾਂ।
ਅੱਠ ਲੀਟਰ ਦਾ ਬਾਈ ਇਹ ਮੈਂ ਸਾਰਾ ਬਾਹ ਪੈ ਜੂਗੀ ਸਾਰੀ।
ਦੇਖਦੇ ਹੁਣ ਦੋ ਹਜ਼ਾਰ ਕਰ ਲੈ।
ਚੱਲ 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 ਚੱਲ, ਬਸ ਬਸ ਬਸ।
ਮੈਂ ਦੇਖ ਲਾਂ ਪਹਿਲਾਂ ਇੱਕ ਵਾਰੀ ਆ ਕੇ।
ਦਿਖਾ ਦੇ ਬਈ ਇੱਧਰ ਵੀ।
ਬਾਈ ਉੱਪਰ ਹੀ ਆ ਗਿਆ, ਮੈਂ ਸਾਰੀ ਨਹੀਂ ਪੈਂਦੀ ਆ।
ਹੈ
ਚੱਲ ਪਾ ਹੌਲੀ ਹੌਲੀ, ਮੈਂ ਦੇਖਦਾ। ਅੜੇ ਇੱਕ ਮਿੰਟ, ਇੱਕ ਮਿੰਟ ਰੁਕ। ਇੰਨੀ ਕਦੋਂ ਲਈ ਜਾਂਦੀ। ਚੱਲ ਬਾਈ,
ਦੇਖ,
ਚੱਲ ਬਾਈ,
ਫੁੱਲ ਕਰਨੀ ਆਪਾਂ ਜਿੰਨੀ ਪਹਿਲਾਂ ਕਰੀ ਦੀ।
ਪਾ ਦੇ, ਪਾ ਦੇ ਬਾਈ ਸਾਰ।
ਬਾਈ ਚਾਰ ਲੀਟਰ ਪੈ ਗਿਆ,
ਹੋਰ ਪਰ, ਹੋਰ ਪਰ, ਇੱਕ ਹੋਰ ਪੈ ਜਾਣੀ।
ਚਾਰ ਲੀਟਰ ਹੁਣ ਤੱਕ ਪੈ ਗਿਆ ਬਾਈ। ਹੋਰ ਪਾ ਦੇ। ਆਪਾਂ ਨੂੰ ਕਿਹਾ ਆਪਾਂ ਤਾਂ ਪਾਈ ਜਾਣਾ, ਆਪਾਂ ਤਾਂ ਲਾਈਵ ਦਿਖਾਣਾ ਬਾਈ ਜਿੰਨਾ ਪੈ ਗਿਆ ਤੇਲ। ਆਪਾਂ ਤਾਂ ਬਸ ਇੱਕ ਲੋਕਾਂ ਨੂੰ ਸੁਨੇਹਾ ਹੀ ਦੇਣਾ ਵੀ ਭਾਈ ਆ ਟਰੈਕਟਰ ਪੰਜ ਸੌ ਪਚਾਸੀ ਇੱਕ ਘੰਟੇ ਮਾ ਵੀ ਇੰਨਾ ਲੀਟਰ ਤੇਲ ਖਾਂਦਾ ਹੈ। ਆਪਾਂ ਲਾਈਵ ਦਿਖਾ ਰਹੇ ਹਾਂ ਬਸ ਬਾਈ।
ਬਸ
ਆ ਹੁਣ ਤੀਸਰੀ ਕੈਨ ਪੈ ਰਹੀ ਹੈ ਬਾਈ, ਚਾਰ ਲੀਟਰ ਪੈ ਗਿਆ, ਹੁਣ ਆਪਾਂ ਬਾਕੀ ਪਾ ਰਹੇ ਹਾਂ।
ਪਾਲ ਜੀ।
ਦੱਸ ਦੀ ਬਾਈ, ਰੋਕਾਂ?
ਨਾ ਨਾ ਪਾ ਦੇ ਬਸ। ਹੁਣ ਹੌਲੀ ਹੌਲੀ ਪਾ, ਹੌਲੀ ਹੌਲੀ ਪਾ। ਚੱਲ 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 ਚੱਲ, ਬਸ। ਥੋੜਾ ਜਿਹਾ ਹੋਰ ਪਾ, ਥੋੜਾ ਜਿਹਾ ਪਾਈ ਉੱਪਰ ਆਇਆ ਬਾਈ। ਬਸ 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 ਬਸ।
ਦਿਖਾ ਦੇ, ਦਿਖਾ ਦੇ ਬਾਈ ਇੱਧਰ। ਚਾਰ ਆਪਾਂ ਪਾ, ਦੋ ਆਪਾਂ ਪਾਤੀਆਂ ਬਾਈ, ਇਹ ਦੋ ਦੋ ਲੀਟਰ ਦੀਆਂ ਪੂਰੀਆਂ ਦੀਆਂ, ਦੋ ਦੋ ਲੀਟਰ ਦੀਆਂ ਪੂਰੀਆਂ ਭਰ ਕੇ ਪਾਈਆਂ।
ਇਹਦੇ ਵਿੱਚ ਬਚ ਗਿਆ ਪੰਜ ਸੌ ਬਚ ਗਿਆ ਇਹ ਚ,
ਪੰਜ ਸੌ, ਪੰਜ ਸੌ ਬਚ ਗਿਆ, ਪੰਜ ਸੌ ਐਮ ਐਲ
ਪੰਜ ਸੌ ਐਮ ਐਲ ਬਚ ਗਿਆ ਇਹ ਚ, ਥੋੜਾ ਜਿਹਾ ਉੱਪਰ ਹੈ।
ਰੱਖ ਕੇ ਦਿਖਾ ਦੇ ਬਾਈ। ਨਹੀਂ ਨਹੀਂ ਯਾਰ, ਪੰਜ ਸੌ ਦੇ ਤਾਂ ਵੱਧ ਬਚ ਗਿਆ, ਪੰਜ ਸੌ ਦੇ ਵੱਧ ਬਚ ਗਏ। ਛੇ ਸੌ ਕੁ ਮੰਨ ਬਈ ਤੂੰ, ਸੱਤ ਛੇ ਸੌ ਕੁ ਮੰਨ ਹੈ ਨਾ, ਛੇ ਸੌ ਮੰਨ।
ਛੇ ਸੌ ਮੰਨ ਆ। ਬਾਕੀ ਇੱਧਰ ਟੈਂਕੀ ਦਿਖਾ ਦੇ ਬਾਈਆਂ ਨੂੰ।
ਬਾਕੀ ਚਾਰ ਲੀਟਰ ਪੈ ਗਿਆ ਦਾ, ਚਾਰ ਤੇ ਪੰਜ ਹੋ ਗਿਆ ਬਾਈ, ਉਰੇ ਤੱਕ, ਉਰੇ ਤੱਕ ਪੰਜ ਹੋ ਗਿਆ।
ਹੂੰ
ਬਾਕੀ ਤੂੰ ਲਾ ਲੈ ਪੰਜ ਲੀਟਰ ਦੋ ਸੌ ਐਮ ਐਲ ਪਿਆ ਬਾਈ। ਆਹ ਟੈਂਕੀ ਦੇਖ ਲਓ ਤੁਸੀਂ,
ਟੈਂਕੀ ਦੇਖ ਲਓ।
ਇੱਕ ਘੰਟੇ ਦਾ ਪੰਜ ਲੀਟਰ ਦੋ ਸੌ ਐਮ ਐਲ ਪਿਆ ਬਾਈ, ਪੰਜ ਲੀਟਰ ਦੋ ਸੌ ਐਮ ਐਲ। ਰੂਟਾਵੀਟਰ ਮਾ ਸ਼ਕਤੀਮਾਨ ਦਾ ਰੂਟਾਵੀਟਰ ਦਾ ਆਪਣੇ ਕੋਲ ਸੱਤ ਫੁੱਟਾ, ਆਪਾਂ ਐਵਰੇਜ ਚੈੱਕ ਕਰੀਏ। ਲੋ ਬਾਈ ਮਿੱਤਰੋ, ਆਪਾਂ ਅੱਜ ਕਰੀਏ ਐਵਰੇਜ ਚੈੱਕ ਮਹਿੰਦਰੇ ਦੀ ਪੰਜ ਸੌ ਪਚਾਸੀ ਦੀ। ਇੱਕ ਘੰਟਾ ਚਲਾਇਆ ਪੂਰਾ ਆਪਾਂ ਨੇ, ਚਾਰ ਵੱਜ ਕੇ ਛੱਤੀ ਮਿੰਟ ਬਾਅਦ ਚਲਾਇਆ ਤਾ ਬਾਈ, ਪੰਜ ਵੱਜ ਕੇ ਛੱਤੀ ਮਿੰਟ ਬਾਅਦ ਰੋਕਿਆ ਆਪਾਂ ਨੇ। ਐਵਾਂ ਪੈ ਗਿਆ ਆਪਣਾ ਪੰਜ ਲੀਟਰ ਦੋ ਸੌ ਐਮ ਐਲ ਤੇਲ ਬਾਈ, ਸਾਰਾ ਲਾਈਵ ਦਿਖਾਇਆ ਆਪਾਂ ਨੇ ਤੁਹਾਨੂੰ ਮਿਣ ਕੇ। ਚਲੋ ਬਾਈ, ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ 'ਚ।